ਹਾਂਜੀ ਬਾਬੇ, ਕੀ ਹਾਲ ਚਾਲ ਆ? ਠੀਕ ਸਾਰੇ? ਤੇ ਕਬੂਤਰ ਜਾਨਵਰ ਵਧੀਆ ਹੋਣਗੇ। ਤੇ ਇਹਨੂੰ ਫੇਰ ਅੱਜ ਕੱਲ ਦੀ ਮਤਲਬ ਬੰਦ ਕਰਕੇ ਅੱਜ ਫੇਰ ਦਿੱਤਾ ਪਾਣੀ ਇਹਨੂੰ। ਇਹਨੂੰ ਦਿੱਤਾ 10-11 ML, ਠੀਕ ਹੈ। ਦੇਖ ਲਓ ਕੇਰਾਂ ਬੱਚਾ ਧਿਆਨ ਨਾਲ। ਬਸ ਇਹਨੂੰ ਛੱਡਦੇ ਆ ਹੁਣ। ਟਾਈਮ ਅੱਜ ਹੋ ਗਿਆ ਥੋੜਾ ਜਿਹਾ ਲੇਟ ਹੋ ਗਏ, ਥੋੜਾ ਜਿਹਾ, ਥੋੜਾ ਜਿਹਾ ਨਹੀਂ, ਜ਼ਿਆਦਾ ਹੀ ਹੋ ਗਏ, 7:45 ਹੋ ਗਏ। ਚਲੋ ਛੱਡਦੇ ਇਹਨੂੰ। ਜ਼ਿਆਦਾ ਤਾੜਾ ਤਰਚ ਖੜ ਜਾ ਬਾਬੇ, ਸਹੀ ਜੇ ਕਰਕੇ ਛੱਡ ਦਈਏ। ਤਾਂ ਲਓ ਜੀ ਬਾਬੇ, ਬੱਚਾ ਹੈ ਹੋ ਗਿਆ। ਆ ਜਾਂਦਾ ਬਈ, ਠੀਕ ਹੈ। ਹੁਣ ਬਾਹਲੀ ਵੀਡੀਓ ਤਾਂ ਇਹ ਫੋਨ ਨਾਲ ਬਣਦੀ ਨਹੀਂ, ਐ ਵੀ ਤੁਹਾਨੂੰ ਦਿਖਾਈ ਜਾਵਾਂ ਜ਼ੂਮ ਕਰ ਕਰਕੇ। ਬਸ ਛੱਡਤਾ ਕਿਰਾ ਇੱਕ ਵਾਰ, ਬਸ 7:45 ਤੇ ਛੱਡਿਆ। ਤਾਂ ਲਓ ਜੀ ਬਾਬਿਓ, 9, 9:30 ਹੋ ਗਏ ਟਾਈਮ। ਬਸ ਤੁਸੀਂ ਵੀਡੀਓ ਦੇਖਿਆ ਜਾਇਓ ਵੀ ਵੀਡੀਓ ਹਨਾ ਬਾਹਲਾ ਹਿਲਦਾ ਜਾਂ ਨਹੀਂ ਕੈਮਰਾ। ਚਲੋ ਆਪਾਂ ਇੱਕ ਥਾਂ ਤੇ ਐਂ ਟਿਕਾ ਕੇ ਰੱਖਦੇ ਹਾਂ। ਕੁਆਲਿਟੀ ਦਾ ਕੈਮਰਾ ਵਧੀਆ ਫੋਨ ਆ ਨਾ ਜਿਵੇਂ ਹੋਵੇ ਆਈਫੋਨ ਤਾਂ ਦੇਖਦੇ ਆ ਤਾਂ ਲਿਆਉਂਦੀ ਨਹੀਂ ਹੈਗੇ, ਤਾਂ ਹੈ ਨਹੀਂ ਕੰਮ ਦੀ ਚੀਜ਼, ਹੀਟ ਹੋ ਜਾਂਦਾ ਧੁੱਪੇ ਪਿਆ ਪਿਆ, ਉਹ ਸੱਚ ਵੀਡੀਓ ਬਣਾਉਂਦੇ ਬਣਾਉਂਦੇ। ਇਸ ਤੋਂ ਵਧੀਆ ਬਈ ਆਹ ਸੈਮਸੰਗ ਦੇ ਵਧੀਆ ਚੱਲ ਪਏ ਹਨਾ, ਜਿਵੇਂ ਆਹ ਹੋ ਗਏ ਅਲਟਰਾ ਉਲਟਰਾ ਵਾਈਡ ਜੀ ਕਿਵੇਂ ਆ ਪਤਾ ਨਹੀਂ, ਇਹ ਬਹੁਤ ਵਧੀਆ ਫੋਨ ਨੇ ਪਰ ਮਹਿੰਗੇ ਜ਼ਿਆਦੇ ਨੇ ਹਨਾ। ਕੋਈ ਨਾ ਆਪਾਂ ਇਹ ਲਿਆਵਾਂਗੇ, ਆਈਫੋਨ ਵੀ ਲਿਆਉਣਾ, ਸੈਮਸੰਗ ਵੀ ਲਿਆਉਣਾ। ਆਊਗਾ ਟਾਈਮ ਕਦੇ ਤਾਂ, ਕੋਈ ਨਾ, ਸਾਰਿਆਂ ਦਾ ਟਾਈਮ ਆਉਂਦਾ ਹੁੰਦਾ। ਚਲੋ ਬਾਕੀ ਗੱਲਾਂ ਬਾਅਦ ਚੋਂ, ਤੇ ਤੁਹਾਨੂੰ ਕਬੂਤਰੀਆਂ ਦਿਖਾਈਏ ਇੱਕ ਮਿੰਟ। ਤਾਂ ਲਓ ਜੀ ਬਾਬੇ, ਹੁਣ ਕਰੀਆ ਬ੍ਰਾਈਟਨੈਸ ਤੇਜ਼। ਇੱਕ ਤਾਂ ਆ ਫਿਰਦੀ ਬਾਈ, ਠੀਕ ਹੈ। ਜ਼ੂਮ ਦੇਖੋ, ਖੜ ਜਾਓ। ਇੱਕ ਆ ਫਿਰਦੀ, ਦੋਏ ਫਿਰਦੀਆਂ।
ਠੀਕ ਆ ਬਈ, ਇਸ ਤੋਂ ਵਧੀਆ ਤਾਂ ਆਈਫੋਨ ਨਾਲੋਂ ਇਹ ਫੋਨ ਵਧੀਆ ਨੇ। ਤੁਸੀਂ ਆਪ ਦੇਖ ਲਓ ਕਿੰਨਾ ਜ਼ੂਮ ਕਰਦਾ। ਨਾਲੇ ਇਹ ਹੈਗਾ Redmi 8 ਬਈ, ਦੇਖੋ 6x zoom ਕਰਦਾ। ਖੜ੍ਹ ਜਾਓ, ਤੁਹਾਨੂੰ ਦਿਖਾਵਾਂ ਹੁਣ। ਦੇਖੋ, ਖੜ੍ਹ ਜਾਓ, ਆਹ ਦੇਖੋ ਕਿੰਨਾ ਜ਼ੂਮ ਕਰਤਾ, 6x ਕਰਤਾ ਨਾ ਬਾਬਿਓ। ਵਧੀਆ, ਨਾਲੇ ਕਬੂਤਰ ਦੀਂਹਦਾ ਕਾਲਾ ਕਾਲਾ ਉੱਤੋਂ। ਬਸ ਜਿਹੜੀ ਗੱਲ ਆ ਹਨਾ, ਜੇ ਇਹ ਫੋਨਾਂ ਦੀ ਥੋੜੀ ਕੈਮਰਾ ਕੁਆਲਿਟੀ ਵਧੀਆ ਹੁੰਦੀ, ਫੇਰ ਸੈੱਟ ਤੀ ਕੰਮ ਜਮਾ ਆਪਣਾ। ਚਲੋ ਦੇਖਦੇ ਹਾਂ ਕਿੰਨਾ ਚਿਰ ਹੋ ਗਿਆ, ਫਿਰ ਕਰਦੇ ਹਾਂ ਤੁਹਾਡੇ ਨਾਲ ਸ਼ੇਅਰ। ਤਾਂ ਹਾਂਜੀ ਬਾਬੂ, ਕਬੂਤਰੀਆਂ ਦਿਖਾਈਏ, ਖੜ੍ਹ ਜਾਓ। ਹਾਂ, ਦਿਖ ਗਈ, ਇੱਕ ਤਾਂ ਫਿਰਦੀ ਆ, ਦੂਜੀ ਵੀ ਫਿਰਦੀ। ਉੱਚੀਆਂ ਬਹੁਤ ਜ਼ਿਆਦੀਆਂ ਨੇ ਬਾਬੇ, ਬਹੁਤ ਜ਼ਿਆਦੇ। ਉਹ ਦੇਖੋ, ਜਮੀਂ ਮਾੜੀ ਮਾੜੀ ਦੀਂਹਦੀਆਂ ਨੇ। ਠੀਕ ਹੈ, ਹੁਣ ਦਿਨ ਠੰਡੇ ਹੋਣ ਲੱਗ ਗਏ। ਤੁਹਾਨੂੰ ਤਾਂ ਕਬੂਤਰੀ ਦੱਸਣੀ ਭੁੱਲ ਗਿਆ, ਸਾਤਾ ਟੂਸੇ ਵਾਲੀ ਵੀ ਉਡਾਤੀ ਸੀ, ਕਾਲਾ ਸਾਤਾ ਹਰਾ ਟੂਸਾ ਬਾਬਿਓ। ਇਹ ਸ਼ਾਇਦ ਵੀਡੀਓ ਵੀ ਨਹੀਂ ਬਣਾਈ ਹੈਗੀ ਇਹਦੀ। ਇਹ ਵੀ ਬਹੁਤ ਵਧੀਆ ਫਿਰ ਖੜੀ ਅੱਜ ਸਿਖਰ ਤੇ। ਕਬੂਤਰ ਆਪਣੇ ਸਾਰੇ ਵਧੀਆ ਨੇ ਹਨਾ। ਤਾਂ ਲਓ ਜੀ ਬਾਬਿਓ, ਚਿੱਟੀਆਂ ਵਾਲੀ ਦੇਖੀਏ ਹੁਣ, ਇਹਦਾ ਛੱਡਦੇ ਇਹਨੂੰ ਓਹਲਾ ਇਹਦਾ। ਠੀਕ ਆ। ਚੱਲ ਕਬੂਤਰੀ ਮਾਰ ਕੇ ਨਾ 2-3 ਘੰਟੇ ਜ਼ੋਰ ਹੈ। ਆਹ ਵਿਚਾਰੀ ਰੋਜ਼ ਇਕੱਲੀ ਰਹਿ ਜਾਂਦੀ ਹੈ। ਕੋਈ ਨਾ ਬਾਬੇ, ਇਹਦੇ ਫਰ ਜੇ ਘੱਟ ਨੇ ਤਾਂ ਕਰਕੇ ਨਹੀਂ ਲਾਉਂਦੇ, ਪੱਲਾ ਛੋਟਾ ਲੱਗਦਾ। ਪਤੰਦਰ ਦੀ ਚੜ੍ਹਦੀ ਤਾਂ ਇਹ ਹੈ। ਠੀਕ ਹੈ, ਚਾਰ ਹੋ ਗਈਆਂ ਫੇਰ। ਆ ਗਈਆਂ। ਠੀਕ ਹੈ, ਚਲੋ ਬਈ, ਹੁਣ 10 ਵੱਜ ਗਏ। ਤਾਂ ਹਾਂਜੀ ਬਾਬਿਓ ਜੀ, ਟਾਈਮ 11 ਵੱਜ ਕੇ 36 ਮਿੰਟ। ਕਬੂਤਰੀਆਂ ਆ ਸੀਗੀਆਂ, ਦੋ ਆ ਫਿਰਦੀਆਂ, ਦੋ ਤਾਂ ਦਿਖਾਤੀਆਂ।
ਠੀਕ ਹੈ, ਚਲੋ ਬਾਕੀ ਗੱਲਾਂ ਹੋਰ ਜਦੋਂ ਕਬੂਤਰੀਆਂ ਆਈਆਂ 12 ਵਜੇ ਜਾਂ 12:30, ਉਦੋਂ ਤੁਹਾਨੂੰ ਦਿਖਾਵਾਂਗੇ ਹਨਾ। ਤੁਹਾਨੂੰ ਪਤਾ ਇਹ ਫੋਨ ਨਾਲ ਵੀ ਬਣਾਉਣੀ ਔਖਾ ਵੀਡੀਓ। ਆ ਫਿਰਦੀਆਂ ਤਿੰਨੇ। ਤਾਂ ਲਓ ਜੀ ਬਾਬਿਓ, 12 ਵੱਜ ਕੇ ਪਤਾ ਖੜ੍ਹ ਜਾਓ, ਪਤਾ ਕਿੰਨਾ ਮਿੰਟ ਹੋ ਗਿਆ। 12 ਵੱਜ ਕੇ 12 ਮਿੰਟ। ਕਬੂਤਰੀਆਂ ਆਪਣੀਆਂ ਚਾਰ ਆ ਫਿਰਦੀਆਂ ਨੇ। ਉਹ ਪਾਣੀ ਵਾਲੀ ਬਹੁਤ ਘੈਂਟ ਫਿਰਦੀ ਆ, ਜਿਹਨੂੰ ਸਵੇਰੇ ਪਾਣੀ ਦਿੱਤਾ 10-11 ml। ਠੀਕ ਆ, ਚਲੋ ਕੋਈ ਨਾ, ਫਿਰ ਦਿਖਾਉਣੇ ਆ ਜਦੋਂ ਆਉਂਦੇ ਨੇ। ਤਾਂ ਲਓ ਜੀ ਬਾਬਿਓ, ਇੱਕ ਪੱਠੀ ਆ ਗਈ ਪਾਣੀ ਵਾਲੀ, ਜਿਹਨੂੰ ਪਾਣੀ ਦਿੱਤਾ ਸੀ ਬਸ ਕੱਲੀ ਨੂੰ। ਤੇ ਆ ਤਿੰਨ ਆ ਗਏ ਤੀ। ਆ ਜਿਹੜੀ ਆਹ ਟੂਸੇ ਕਾਲਾ ਹਰਾ ਹਰਾ ਟੂਸਾ ਕਾਲਾ ਸਾਤਾ, ਇਹ ਆ ਇੱਥੇ ਬਹਿ ਗਈ ਤੀ ਆ ਕੇ, ਠੀਕ ਹੈ। ਚਿੱਟੀਆਂ ਵਾਲੀ ਵੀ ਬਹਿ ਗਈ ਸੀ, ਬਹਿ ਕੇ ਉੱਡੇ ਨੇ ਦੋ ਜਾਨਵਰ। ਟੁੰਡ ਟੁੰਡ ਉੱਡ ਰਹੀ ਆ ਬਈ। ਆ ਆ ਗਈ, ਇਹ ਆ ਗਈ 12:30 ਵਜੇ, ਠੀਕ ਆ। ਉਹ ਆ ਫਿਰਦੀਆਂ ਨੇ, ਇਹਦਾ ਬਸ ਟਾਈਮ ਕਰਦੀ ਏ। ਤਾਂ ਲਓ ਜੀ ਬਾਬਿਓ, ਇਹ ਆ ਗਈ 12:30 ਵਜੇ। ਦੇਖੋ ਠੀਕ ਆ, ਊਂ ਤਾਂ ਇੰਨਾ ਕੋਈ ਜ਼ੋਰ ਨਹੀਂ ਹੈਗਾ ਲਾਇਆ, ਬਸ ਊਂ ਤੁਹਾਨੂੰ ਐਂ ਲੱਗਦਾ ਵੀ ਦਿਨ ਠੰਡੇ ਨੇ। ਦਿਨ ਤਾਂ ਠੰਡਾ ਵੀ ਆ ਊਂ ਤਾਂ ਮਾੜਾ ਮਾੜਾ ਜਿਹਾ, ਪਰ ਗਰਮੈਸ਼ ਜ਼ਿਆਦੇ ਆ। ਤੁਸੀਂ ਆਪ ਦੇਖੋ, ਮਤਲਬ ਵੀ ਧੁੱਪ ਨਹੀਂ ਹੈਗੀ, ਧੁੱਪ ਤਾਂ ਜਮੀ ਖਤਮ ਹੋ ਗਈ ਹੁਣ। ਆ ਦੇਖੋ ਬਾਹਰ ਜਮੀ ਮਾੜੀ ਮਾੜੀ ਜਿਹੀ ਆ। ਜਿਹੜੀ ਗਰਮੈਸ਼ ਆ ਨਾ ਬਈ, ਇਹ ਬਹੁਤ ਤੰਗ ਕਰਦੀ ਆ। ਆ ਗਿੱਲਾ ਕਰਕੇ ਲਿਆਇਆ ਕੱਪੜਾ ਥੱਲੋਂ, ਹੁਣ ਦਿੰਨੇ ਇਹਨੂੰ ਪਾਣੀ ਮਾੜਾ ਮਾੜਾ। ਚਲੋ ਅਬ ਦੇਖਦੇ ਆਂ ਕੇਰਾਂ ਦੇ ਕੇ ਵੀ ਪਾਣੀ ਤੇ ਜ਼ਿਆਦਾ ਤਾਂ ਨਹੀਂ ਆਉਂਦਾ, ਆਉਂਦੀ ਸੱਚ ਬਹੁਤ ਹੈ। ਲੈ ਚੱਲ ਹੋਰ ਪੀ ਲੈ ਥੋੜਾ ਜਿਹਾ, ਬਸ ਇੰਨਾ ਨਹੀਂ ਪੀਆ ਕਰਦੇ ਉੱਡ ਕੇ। ਤੇ ਬਸ ਇਸ ਤੋਂ ਬਾਅਦ ਇਹਨੂੰ 2-3 ml ਦੇਣਾ ਪਾਣੀ, ਮਤਲਬ ਪਿਆਉਣਾ। ਇਸ ਤੋਂ ਬਾਅਦ ਇਹਨੂੰ ਪੂਰਾ ਭਰ ਕੇ ਖਿੱਚਵਾਂ। ਜਦੋਂ ਉਹ ਪਾਣੀ ਖਿੱਚ ਗਿਆ, ਫਿਰ ਉਹਨੂੰ ਬਦਾਮ ਧਰਤਾ। ਤਾਂ ਬਾਬੇ ਕਬੂਤਰੀ ਜ਼ੋਰ ਲਾ ਗਈ ਸ਼ਾਇਦ ਯਾਰ, ਅੱਖਾਂ ਹੀ ਮੀਚੀ ਜਾਂਦੀ ਆ ਖਾਸੇ ਚਿਰ ਦੀ। ਮੈਂ ਦੇਖੀ ਆ ਨਾ ਇਹਦੇ ਲੱਛਣ ਜੇ ਹਨਾ। ਚੱਲ ਇਹ ਤਾਂ ਪਹਿਲਾਂ ਤਾਂ ਪਾਣੀ ਦੇਖੀਏ ਖਿੱਚ ਗਿਆ। ਤਾਂ ਲਓ ਜੀ ਬਾਬੇ, ਤੀਸਰੀ ਵਾਰ ਪਿਆਉਣੇ ਆ ਪਾਣੀ। ਆਇਆ ਓਏ।
ਪੀ ਲਾ, ਪੀ ਲਾ, ਪੀ ਲਾ। ਤਾਂ ਲਓ ਜੀ ਬਾਬਿਓ, ਟਾਈਮ 1 ਵੱਜ ਕੇ 8 ਮਿੰਟ ਹੋ ਗਿਆ ਬਈ। ਤੇ ਆਪਣੀਆਂ ਬਸ ਦੋ ਫਿਰਦੀਆਂ ਨੇ ਆਹੀਆਂ, ਤੇ ਇੱਕ ਨਹੀਂ ਦਿਖ ਰਹੀ ਹੈਗੀ। ਹਰਾ ਟੂਸਾ, ਕਾਲਾ ਸਾਤਾ। ਠੀਕ ਆ, ਉਹ ਕਬੂਤਰੀ ਪਤਾ ਨਹੀਂ ਕਿੱਧਰ ਕਿੱਧਰ ਗਈ ਹਨਾ, ਉੱਚੇ ਵਗ ਗਈ, ਪਤਾ ਨਹੀਂ ਐ ਬਾਗ ਤੇ ਡਿੱਗ ਗਈ ਹੋਵੇ ਜ਼ੋਰ ਨਾਲ, ਜ਼ੋਰ ਕਿਤੇ ਜ਼ਿਆਦਾ ਮਾਰ ਗਈ। ਦੇਖਦੇ ਆ ਕਿਤੇ ਬਈ ਘਾਟਾ ਪੈ ਜੇ। ਮੈਨੂੰ ਤਾਂ ਐਂ ਲੱਗਦਾ ਯਾਰ ਜਿਵੇਂ ਵੀ ਵੱਧ ਜ਼ੋਰ ਮਾਰ ਕੇ ਬਹਿ ਗਈ ਹੋਣੀ ਕਿਤੇ ਤੇ। ਬਾਕੀ ਕੋਈ ਪਤਾ ਨਹੀਂ ਵੀ ਗਰਮੀ ਬਹੁਤ ਆ, ਲੰਘ ਲੁੰਘ ਵੀ ਜਾਂਦਾ ਨਾ ਜਾਨਵਰ, ਐਂ ਸਿੱਧਾ ਐਂ ਐਂ ਜਾਂਦਾ ਜਾਂਦਾ ਲੰਘ ਜਾਂਦਾ, ਕੋਈ ਪਤਾ ਨਹੀਂ ਜਾਨਵਰ ਦਾ। ਛਾਤਰੀ ਆਪਣੀ ਲੱਗ ਰਹੀ ਆ। ਆਹ ਫਿਰਦੀਆਂ ਨੇ ਇਹ ਵੀ। ਉਹ ਮੈਨੂੰ ਲੱਗਦਾ ਸ਼ਾਇਦ ਉੱਤੇ ਖੜੀ ਹੋਣੀ, ਮੈਨੂੰ ਐਂ ਲੱਗਦਾ ਇਹ ਉੱਤੇ ਖੜਾ ਕੇ ਇਹਨੂੰ ਆ ਗਈਆਂ ਹੋਣਗੀਆਂ। ਇਹ ਮੈਨੂੰ ਨਿਗਾਹ ਰੱਖਣੀ ਪਊਗੀ ਅੱਜ ਦੁਪਹਿਰੇ ਦੁਪਹਿਰੇ ਜੇ ਦਿਖਦੀ ਆ। ਲਓ ਜੀ ਬਾਬੇ ਜੀ, ਸੱਤ ਬਦਾਮ ਕੱਟ ਲਏ। ਇਹਨੂੰ ਅੱਜ ਕੱਲੀ ਨੂੰ ਰੱਖ ਕੇ ਦੇਖਦੇ ਆ ਖਾਂਦੀ ਆ ਕਿ ਨਹੀਂ। ਪਾਣੀ ਤਾਂ ਖਿੱਚ ਗਈ। ਠੀਕ ਹੈ, ਆ ਜਾ, ਖਾ ਲਾ ਬਦਾਮ ਤੇਰੀ ਨੇ। ਲਓ ਜੀ ਬਾਬਿਓ, ਪ੍ਰੋਪਰ ਖਾਣ ਲੱਗ ਗਈ ਉਹਨੇ ਬਦਾਮ ਇਹ। ਦੇਖੋ। ਪਾਣੀ ਪੂਣੀ ਪਾਣ ਕਰਾ ਕੇ ਆਣਾ ਬਈ ਵੀਡੀਓ ਤੋਂ ਪਹਿਲੇ ਹੀ। ਬਸ ਇਸ ਤੋਂ ਬਾਅਦ ਸੁੱਕ ਗਿਆ ਪਾਣੀ, ਬਦਾਮ ਧਰਤੇ। ਇਹ ਸਾਤੇ ਵਾਲੀ, ਟੂਸੇ ਵਾਲੀ ਦਾ ਪਤਾ ਨਹੀਂ ਵੀ ਕਿੱਧਰ ਕੁੱਧਰ ਵਗ ਗਈ, ਉਹਨੂੰ ਵੀ ਲੱਭਦੇ ਆ। ਐ ਨਹੀਂ ਪਤਾ ਬੰਦ ਖੜੀ ਹੋਵੇ, ਕੋਈ ਪਤਾ ਨਹੀਂ ਹੈਗਾ ਉਹਦਾ। ਦੇਖਦੇ ਆ, ਚੱਲ ਕੋਈ ਨਾ, ਆਪਾਂ ਪਹਿਲਾਂ ਇਹਦਾ ਧਿਆਨ ਰੱਖੀਏ। ਦੇਖੋ ਬਾਬੇ, ਸੱਤ ਦੇ ਸੱਤ ਬਦਾਮ ਵਿਹਲੇ ਕਰਤੇ ਜਮੀ। ਬਸ ਜਿਹੜੀਆਂ ਆਹ ਰਹਿ ਗਏ ਨਾ ਥੋੜ੍ਹੇ ਨਿੱਕੇ ਨਿੱਕੇ ਦਾਣੇ, ਇਹ ਬਸ ਤੁਹਾਨੂੰ ਪਤਾ ਹੈ ਕੱਟਦੇ ਕੱਟਦੇ ਮਾੜੇ ਮੋਟੇ ਹੋ ਜਾਂਦੇ ਨੇ ਛੋਟੇ ਛੋਟੇ ਜਿਹੇ। ਇਹ ਖਾਧਾ ਨਹੀਂ ਜਾਂਦਾ ਸੀ। ਆ ਦੇਖੋ, ਮੂੰਹ ਲਬੇੜ ਰੱਖਿਆ, ਖੜ ਜਾ, ਆ ਦੇਖੋ। ਫਿਰ ਮੈਂ ਚੱਕ ਕੇ ਲਿਆਵਾਂ, ਚੱਲ ਛੱਡ ਪਰੇ।
ਬਸ ਇਹਨੂੰ ਵੀ ਛੱਡ ਦਈਏ ਹੁਣ ਇਹਦੇ ਖੁੱਡੇ ਦੇ ਵਿੱਚ, ਠੀਕ ਹੈ। ਬਦਾਮ ਦਾਣੇ ਹੋ ਗਏ ਤੇ ਸੱਚ ਦਾਣੇ ਰਹਿ ਗਏ, ਦਾਣੇ ਪਾਵਾਂਗੇ ਠਹਿਰ। ਤੇ ਉਹ ਕਬੂਤਰੀ ਆਪਣੀ ਦਿਖੀ ਨਹੀਂ, ਮੈਨੂੰ ਲੱਗਦਾ ਜਾਂ ਤਾਂ ਕੋਠੀ ਤੇ ਬਹਿ ਗਈ ਕਿਤੇ ਜਾਂ ਲੰਘ ਗਈ, ਦੋ ਚਾਂਸ ਹੋ ਸਕਦੇ ਨੇ, ਹਨਾ। ਜਾਂ ਨਹੀਂ ਪਤਾ ਉੱਡਣ ਲੱਗ ਰਹੀ ਹੋਵੇ। ਮੈਨੂੰ ਜਿੱਥੇ 100% ਲੱਗਦਾ ਜਾਂ ਬਹਿ ਗਈ ਜਾਂ ਭੱਜ ਗਈ, ਕਿਉਂਕਿ ਇੰਨੀ ਗਰਮੀ 'ਚ ਕਬੂਤਰ ਲੰਘ ਜਾਂਦਾ ਵਾ, ਹਨਾ। ਬਾਕੀ ਚਲੋ ਕਰ ਦਿੰਦੇ ਵਲੋਗ ਐਂਡ, ਬਾਏ ਬਾਏ, ਹਨਾ। ਮਿਲਦਾ ਕਿਸੇ ਨਵੇਂ ਵਲੋਗ ਦੇ ਨਾਲ। ਅੱਜ ਬਹੁਤ ਵਧੀਆ ਉੱਡਿਆ ਬੱਚਾ, ਕਬੂਤਰੀਆਂ ਵਧੀਆ ਉੱਡੀਆਂ। 10 ਵਜੇ ਲਾਈਆਂ ਤੇ 1 ਵਜੇ ਆ ਗਈਆਂ, ਬਹੁਤ ਘੈਂਟ ਆ। ਚੱਲ ਫਿਰ ਵੀ ਫੁੱਲ ਗਰਮੀ। ਚਲੋ ਬਾਏ ਬਾਏ।